ਇਹਨਾਂ ਦੇ ਜਿਹੜੇ ਕੈਂਡੀਡੇਟ ਚੋਣਾਂ ਲੜ ਰਹੇ ਹੈ, ਉਹ ਧਮਕੀਆਂ ਦੇ ਰਹੇ ਹੈ। ਗੱਲ ਕਰੀਏ ਰਵਨੀਤ ਬਿੱਟੂ ਦੀ, ਉਹ ਧਮਕੀਆਂ ਦੇ ਰਿਹਾ ਕਿ ਅਸੀਂ ਚਾਰ ਜੂਨ ਤੋਂ ਬਾਅਦ ਜਿਹੜੇ ਸਾਡੇ ਕਿਸਾਨ ਮਜ਼ਦੂਰ ਵਿਰੋਧ ਕਰ ਰਹੇ ਹੈ, ਉਹਨਾਂ ਨੂੰ ਸਬਕ ਸਿਖਾਉਣਾ। ਬਦਕਿਸਮਤੀ ਨਾਲ ਇਹਨਾਂ ਦੀ ਸਰਕਾਰ ਬਣਦੀ ਹੈ, ਇਹਨਾਂ ਨੇ ਉਹ ਤਸ਼ੱਦਦ ਖਾਸ ਕਰਕੇ ਪੰਜਾਬ ਤੇ ਢਾਉਣਾ ਵੀ ਜਿਹੜਾ ਪਛਤਾਉਣਗੇ ਲੋਕ। ਦਸ ਸਾਲ ਤੋਂ ਉਹਨਾਂ ਦੀ ਸਰਕਾਰ ਰਹੀ ਹੈ ਨਰਿੰਦਰ ਮੋਦੀ ਦੀ, ਉਹਨੇ ਐਵੇਂ ਭਾਰਤ ਨੂੰ ਜਿਹੜਾ ਬਰਬਾਦ ਕਰਕੇ ਰੱਖ ਦਿੱਤਾ।
ਬਿਲਕੁਲ।
ਕਿਸ ਤਰ੍ਹਾਂ ਉਹਨਾਂ ਕਿਸਾਨਾਂ ਮਜ਼ਦੂਰਾਂ ਨੂੰ ਬਾਰਡਰਾਂ ਤੇ ਬੈਰੀਗੇਟਿੰਗ ਕਰਕੇ ਰੋਕਿਆ ਗਿਆ, ਇੱਕ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ।
ਇਸ ਵਕਤ ਟੋਲ ਪਲਾਜ਼ੇ ਦੇ ਕੋਲ ਮੌਜੂਦ ਆ ਪਟਿਆਲੇ ਦੇ ਨੇੜੇ, ਜਿੱਥੇ ਕਿ ਕਿਸਾਨ ਵੱਡੀ ਗਿਣਤੀ ਦੇ ਵਿੱਚ ਪਹੁੰਚੇ। ਕਹਿੰਦੇ ਅਸੀਂ ਸਵਾਲ ਕਰਨੇ ਨੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਕਿ ਜਿਹੜੇ ਕਿਸਾਨ ਐਨੇ ਸ਼ਹੀਦ ਹੋਏ ਸੀਗੇ, ਮੰਗਾਂ ਦੀ ਗੱਲ ਸੀਗੀ, ਐਮਐਸਪੀ ਦੀ ਗੱਲ ਸੀਗੀ, ਉਹ ਪੂਰੀ ਕਿਉਂ ਨਹੀਂ? ਉੱਥੇ ਜਗਤਾਰ ਸਿੰਘ ਹਵਾਰਾ, ਉਹਨਾਂ ਦੇ ਧਰਮ ਪਿਤਾ ਸਾਡੇ ਨਾਲ ਨੇ, ਬਾਪੂ ਗੁਰਚਰਨ ਸਿੰਘ ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿਉਂ ਕਿਵੇਂ ਦੇਖਦੇ ਨੇ। ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬਾਪੂ ਜੀ, ਤੁਸੀਂ ਵੀ ਇਸ ਮੋਰਚੇ ਦੇ ਵਿੱਚ ਪਹੁੰਚੇ ਹੋ, ਪ੍ਰੋਟੈਸਟ ਦੇ ਵਿੱਚ ਪਹੁੰਚੇ ਹੋ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਏ ਨੇ, ਲਗਾਤਾਰ ਸਵਾਲ ਨੇ, ਭਾਵੇਂ ਬੰਦੀ ਸਿੰਘਾਂ ਨੂੰ ਲੈ ਕੇ ਆ, ਭਾਵੇਂ ਉਹ ਕਿਸਾਨੀ ਦੀਆਂ ਮੰਗਾਂ ਨੂੰ ਲੈ ਕੇ ਆ, ਭਾਵੇਂ ਮਜ਼ਦੂਰਾਂ ਦੀ ਮੰਗਾਂ ਨੂੰ ਲੈ ਕੇ ਆ। ਤੁਸੀਂ ਕਿਵੇਂ ਦੇਖਦੇ ਹੋ, ਇੱਥੇ ਰੋਕ ਲਿਆ, ਕਾਰਨ ਕੀ ਮੰਨਦੇ ਹੋ ਸਾਰੀਆਂ ਚੀਜ਼ਾਂ ਦਾ?
ਲੋਕ ਸਭਾ ਚੋਣਾਂ ਨੂੰ ਲੈ ਕੇ ਜਿਹੜਾ ਪ੍ਰਧਾਨ ਮੰਤਰੀ ਅੱਜ ਬੀਜੇਪੀ ਦਾ ਪ੍ਰਚਾਰ ਕਰਨ ਲਈ ਅੱਜ ਇੱਥੇ ਪਟਿਆਲੇ ਪਹੁੰਚ ਰਿਹਾ, ਉਹਦੇ ਵਿਰੋਧ ਵਿੱਚ ਕਿਸਾਨਾਂ ਨੇ, ਮਜ਼ਦੂਰਾਂ ਨੇ ਤੇ ਸਿੱਖ ਕੌਮ ਨੇ ਧਰਨਾ ਦਿੱਤਾ, ਉਹਦਾ ਵਿਰੋਧ ਕਰ ਰਹੇ ਹੈ।
ਜੀ
ਇਹਦਾ ਕਾਰਨ ਕੀ ਹੈ? ਕਿਉਂਕਿ ਜਿਸ ਦਿਨ ਦਸ ਸਾਲ ਤੋਂ ਉਹਨਾਂ ਦੀ ਸਰਕਾਰ ਰਹੀ ਹੈ ਨਰਿੰਦਰ ਮੋਦੀ ਦੀ, ਉਹਨੇ ਐਵੇਂ ਭਾਰਤ ਨੂੰ ਜਿਹੜਾ ਬਰਬਾਦ ਕਰਕੇ ਰੱਖ ਦਿੱਤਾ, ਕਿਉਂਕਿ ਉਹ ਕਾਰਪੋਰੇਟ ਘਰਾਣਿਆਂ ਨੂੰ ਪ੍ਰਮੋਟ ਕਰ ਰਿਹਾ, ਜਿਹੜੇ ਦੇਸ਼ ਨੂੰ ਲੁੱਟਣਾ ਚਾਹੁੰਦੇ ਆ।
ਬਿਲਕੁਲ।
ਲੁੱਟ ਕੇ ਉਹ ਅਰਬਾਂ ਰੁਪਈਆ ਇਹਨਾਂ ਦਾ ਇਹਦੀ ਸਾਜ਼ਿਸ਼ ਦੇ ਤਹਿਤ ਬਾਹਰਲੇ ਦੇਸ਼ਾਂ ਲਿਜਾ ਰਹੇ ਹੈ। ਸੋ ਜਿਸ ਤਰ੍ਹਾਂ ਹੁਣ ਅਗਲੇ ਵਾਰੀ ਇਹ ਕਹਿ ਰਿਹਾ, ਅਸੀਂ ਅੱਜ ਕਿਸਾਨਾਂ ਵੱਲੋਂ, ਕਿਉਂਕਿ ਲਗਾਤਾਰ ਤੇਰਾਂ ਆਪਣੇ ਤੇਰਾਂ ਫਰਵਰੀ ਤੋਂ ਇੱਕ ਸੌ ਇੱਕ ਦਿਨ ਹੋ ਗਏ ਕਿਸਾਨਾਂ ਨੂੰ ਆਪਣੇ ਹੱਕਾਂ ਲਈ ਧਰਨੇ ਦਿੰਦਾ, ਪਰ ਉਹ ਧਰਨਾ ਕਿਸ ਤਰ੍ਹਾਂ ਸ਼ੁਰੂ ਹੋਇਆ ਇਹ ਵੀ ਸਾਰਿਆਂ ਨੂੰ ਪਤਾ, ਕਿਉਂਕਿ ਤੇਰਾਂ ਫਰਵਰੀ ਨੂੰ ਇੱਕ ਕਾਲ ਦਿੱਤੀ ਸੀ ਕਿਸਾਨ ਮਜ਼ਦੂਰ ਜਥੇਬੰਦੀਆਂ ਨੇ ਕਿ ਅਸੀਂ ਆਪਣੇ ਹੱਕ ਲੈਣ ਲਈ, ਕਿਉਂਕਿ ਦੋ ਹਜ਼ਾਰ ਇੱਕੀ 'ਚ ਜਿਹੜਾ ਦਿੱਲੀ ਦੇ ਬਾਰਡਰਾਂ ਤੇ ਸੰਘਰਸ਼ ਲੜਿਆ ਗਿਆ, ਉਸ 'ਚ ਜਿਹੜੇ ਵਾਅਦੇ ਕੀਤੇ ਸੀ ਸੈਂਟਰ ਸਰਕਾਰ ਨੇ, ਉਹਨਾਂ ਤੋਂ ਮੁੱਕਰੀ ਹੈ, ਭਾਵੇਂ ਉਹ ਕਾਲੇ ਕਾਨੂੰਨ ਰੱਦ ਕਰਾਉਣ ਦਾ ਸੀ ਜਾਂ ਐਮ ਐਸ ਪੀ ਦੇਣ ਦਾ ਸੀ ਤੇ ਹੋਰ ਬਹੁਤ ਸਾਰੀਆਂ ਜਿਹੜੀਆਂ ਕਿਸਾਨਾਂ ਦੀਆਂ ਮਜ਼ਦੂਰਾਂ ਦੀਆਂ ਮੰਗਾਂ ਮੰਨੀਆਂ ਸੀ, ਪਰੰਤੂ ਉਹਨਾਂ ਤੇ ਮੁੱਕਰੀਆਂ।
ਜੀ ਬਿਲਕੁਲ।
ਸੋ ਉਸ ਨੂੰ ਲੈ ਕੇ ਤੇਰਾਂ ਫਰਵਰੀ ਦੀ ਇੱਕ ਕਾਲ ਦਿੱਤੀ ਸੀ ਦਿੱਲੀ ਜਾਣ ਦੀ, ਕਿਸ ਤਰ੍ਹਾਂ ਉਹਨਾਂ ਕਿਸਾਨਾਂ ਮਜ਼ਦੂਰਾਂ ਨੂੰ ਬਾਰਡਰਾਂ ਤੇ ਬੈਰੀਗੇਟਿੰਗ ਕਰਕੇ ਰੋਕਿਆ ਗਿਆ, ਇੱਕ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ। ਸੋ ਇਹ ਜਿੱਥੇ ਇੱਕ ਡੈਮੋਕ੍ਰੇਸੀ ਦਾ ਢੰਡੋਰਾ ਪਿੱਟਦਾ ਕਿ ਇਹ ਦੇਸ਼ ਡੈਮੋਕ੍ਰੇਟ ਹੈ, ਪਰ ਇਹ ਕਿਸੇ ਨੂੰ ਵੀ ਆਪਣੇ ਹੱਕ ਦੇਣ ਨੂੰ ਤਿਆਰ ਨਹੀਂ। ਮੈਂ ਗੱਲ ਕਰਾਂ ਜੇ ਪੰਜਾਬੀਆਂ ਦੀ, ਸਿੱਖਾਂ ਦੀ, ਜਿਨ੍ਹਾਂ ਨੇ ਦੇਸ਼ ਨੂੰ ਤਕਰੀਬਨ ਬਾਨਵੇਂ ਪਰਸੈਂਟ ਕੁਰਬਾਨੀਆਂ ਦੇ ਕੇ ਆਜ਼ਾਦ ਕਰਾਇਆ, ਅੱਜ ਉਹਨਾਂ ਨੂੰ ਇਹ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ, ਕਿਉਂਕਿ ਅਸੀਂ ਵੀ ਤਕਰੀਬਨ ਸਤਾਰਾਂ ਮਹੀਨੇ ਹੋ ਗਏ ਕੌਮੀ ਇਨਸਾਫ ਮੋਰਚਾ ਲਾਇਆ ਆਪਣੇ ਹੱਕਾਂ ਨੂੰ ਲੈ ਕੇ, ਕਿਉਂਕਿ ਦੋ ਹਜ਼ਾਰ ਉੱਨੀ ਚ ਇਸੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਤੇ ਇੱਕ ਨੋਟੀਫਿਕੇਸ਼ਨ ਜਾਰੀ ਕਰਾਇਆ ਸੀ ਕਿ ਜਿਹੜੇ ਬੰਦੀ ਸਿੰਘ ਸਜ਼ਾਵਾਂ ਪੂਰੀਆਂ ਕਰ ਚੁੱਕੇ, ਮੈਂ ਉਹਨਾਂ ਦੀ ਰਿਹਾਈਆਂ ਕਰਾਵਾਂਗਾ, ਪਰੰਤੂ ਉਸ ਤੋਂ ਬਾਅਦ ਉਹ ਮੁੱਕਰ ਗਿਆ। ਸੋ ਉਹਨਾਂ ਬੰਦੀ ਸਿੰਘਾਂ ਦੀ ਰਿਹਾਈਆਂ ਲਈ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਲਈ ਅਸੀਂ ਮੋਰਚਾ ਲਾਇਆ, ਕੌਮੀ ਇਨਸਾਫ ਮੋਰਚਾ।
ਬਾਪੂ ਜੀ, ਜਿਸ ਤਰੀਕੇ ਦੇ ਨਾਲ ਅੱਜ ਪ੍ਰਧਾਨ ਮੰਤਰੀ ਪਹੁੰਚੇ, ਪੰਜਾਬ ਪਹੁੰਚੇ, ਪਟਿਆਲਾ ਪਹੁੰਚੇ, ਤੇ ਲੋਕ ਵੀ ਪੰਜਾਬ ਦੇ ਉੱਥੇ ਜਾ ਰਹੇ ਨੇ ਰੈਲੀ ਦੇ ਵਿੱਚ। ਉਹ ਪੰਜਾਬ ਦੇ ਲੋਕ ਜਾ ਕੇ ਉੱਥੇ ਬੈਠ ਰਹੇ ਨੇ, ਕਹਿੰਦੇ ਤਕਰੀਬਨ ਸੱਠ ਸੱਤਰ ਅੱਸੀ ਹਜ਼ਾਰ ਨੱਬੇ ਹਜ਼ਾਰ ਦੇ ਨੇੜੇ ਤੇੜੇ ਬੰਦਾ ਇਕੱਠਾ ਹੋ ਰਿਹਾ। ਉਹ ਵੀ ਤਾਂ ਪੰਜਾਬ ਦਾ ਹੀ ਆ, ਉਹ ਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਫਿਰ ਪਿਆਰ ਕਰਦੇ ਹੋਣਗੇ, ਚੰਗਾ ਹੋਏਗਾ ਤਾਂ ਹੀ ਤਾਂ ਉੱਥੇ ਪਹੁੰਚੇ ਨੇ ਫਿਰ।
ਬਿਲਕੁਲ, ਅੱਜ ਨੱਬੇ ਪਰਸੈਂਟ ਜਿਹੜਾ ਪੰਜਾਬ ਦਾ ਵੋਟਰ ਹੈ ਨਾ, ਉਹ ਇਹਨਾਂ ਦੇ ਖਿਲਾਫ ਹੈ, ਕਿਉਂਕਿ ਅੱਜ ਜਿਸ ਤਰ੍ਹਾਂ ਧਰਨਾ ਇੱਥੇ ਲੱਗਿਆ ਵਾ, ਹਰ ਇੱਕ ਜਿਹੜੀ ਪਟਿਆਲੇ ਨੂੰ ਰੋਡ ਆ ਰਹੀ ਹੈ, ਸਾਰਿਆਂ ਤੇ ਧਰਨੇ ਲੱਗੇ ਹੋਏ ਆ। ਬਹੁਤ ਸਾਰੇ ਕਿਸਾਨ ਮਜ਼ਦੂਰ ਉੱਥੇ ਪਹੁੰਚੇ ਹੋਏ ਹੈ ਜਿੱਥੇ ਉਹਨੇ ਆ ਕੇ ਸਪੀਚ ਕਰਨੀ ਹੈ। ਸੋ ਨੱਬੇ ਪਰਸੈਂਟ ਜਿਹੜੀ ਪੰਜਾਬ ਦੀ ਜਨਤਾ ਉਹ ਇਹਨਾਂ ਦੇ ਖਿਲਾਫ ਹੈ, ਕਿਉਂਕਿ ਉਹਨਾਂ ਦੇ ਬਣਦੇ ਹੱਕ ਦੇਣ ਨੂੰ ਤਿਆਰ ਨਹੀਂ। ਅੱਜ ਉਹਨਾਂ ਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ। ਇਸ ਕਰਕੇ ਸਾਰੀ ਜਨਤਾ ਉਹਨਾਂ ਦੇ ਖਿਲਾਫ ਹੈ। ਜਿਹੜਾ ਆਉਣ ਵਾਲੀ ਇੱਕ ਜੂਨ ਨੂੰ ਵੀ ਇਹਨਾਂ ਨੇ ਫਤਵਾ ਦੇਣਾ ਉਹਨਾਂ ਦੇ ਖਿਲਾਫ, ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਣੀਆਂ। ਜਿੱਥੇ ਝੂਠ ਬੋਲ ਕੇ ਹੁਣ ਤੱਕ ਆਪਣੀਆਂ ਸਰਕਾਰਾਂ ਬਣਾਉਂਦੇ ਰਹੇ, ਝੂਠੇ ਵਾਅਦੇ ਕਰਕੇ ਸਰਕਾਰਾਂ ਬਣਾਉਂਦੇ ਰਹੇ, ਉੱਥੇ ਹੁਣ ਇੱਕ ਹੋਰ ਨਵਾਂ ਆਇਆ। ਇਹਨਾਂ ਦੇ ਜਿਹੜੇ ਕੈਂਡੀਡੇਟ ਚੋਣਾਂ ਲੜ ਰਹੇ ਹੈ, ਉਹ ਧਮਕੀਆਂ ਦੇ ਰਹੇ ਹੈ। ਗੱਲ ਕਰੀਏ ਰਵਨੀਤ ਬਿੱਟੂ ਦੀ, ਉਹ ਧਮਕੀਆਂ ਦੇ ਰਿਹਾ ਕਿ ਅਸੀਂ ਚਾਰ ਜੂਨ ਤੋਂ ਬਾਅਦ ਜਿਹੜੇ ਸਾਡੇ ਕਿਸਾਨ ਮਜ਼ਦੂਰ ਵਿਰੋਧ ਕਰ ਰਹੇ ਹੈ, ਉਹਨਾਂ ਨੂੰ ਸਬਕ ਸਿਖਾਉਣਾ। ਸੋ ਇਸੇ ਤਰ੍ਹਾਂ ਹੰਸਰਾਜ ਹੰਸ, ਦੇਖੋ ਕਿੰਨੀ ਇਹਨਾਂ ਦੀ ਮਾਨਸਿਕਤਾ ਵੀ ਉਹ ਜ਼ਾਹਰ ਹੋ ਰਹੀ ਹੈ ਵੀ ਇਹਨਾਂ ਨੇ ਜੇ ਫਰਜ਼ ਕਰੋ ਬਦਕਿਸਮਤੀ ਨਾਲ ਇਹਨਾਂ ਦੀ ਸਰਕਾਰ ਬਣਦੀ ਹੈ, ਇਹਨਾਂ ਨੇ ਉਹ ਤਸ਼ੱਦਦ ਖਾਸ ਕਰਕੇ ਪੰਜਾਬ ਤੇ ਢਾਉਣਾ ਵੀ ਜਿਹੜਾ ਪਛਤਾਉਣਗੇ ਲੋਕ। ਮੈਂ ਪੰਜਾਬ ਦੇ ਵੋਟਰਾਂ ਨੂੰ ਅਪੀਲ ਕਰਾਂਗਾ ਕਿ ਆਪਣੀ ਜ਼ਮੀਰ ਦੀ ਆਵਾਜ਼ ਸੁਣਦੇ ਹੋਏ ਇੱਕ ਵੀ ਵੋਟ ਬੀਜੇਪੀ ਨੂੰ ਨਾ ਪਾਈ ਜਾਏ। ਜਿੱਥੇ ਬੀਜੇਪੀ ਸਰਕਾਰ ਸੈਂਟਰ ਇਹਨਾਂ ਵਾਸਤੇ ਜ਼ਿੰਮੇਵਾਰ ਹੈ ਕਿਸਾਨਾਂ ਮਜ਼ਦੂਰਾਂ ਦੇ ਹੱਕ ਨਾ ਦੇਣ ਨੂੰ, ਉੱਥੇ ਹੀ ਇਹ ਵੀ ਬਰਾਬਰ ਦੀ ਭਾਈਵਾਲ ਹੈ। ਕਿਉਂ ਆਮ ਆਦਮੀ ਪਾਰਟੀ ਦੀ ਸਰਕਾਰ?
ਕਿਤੇ ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇਹ ਤਾਂ ਨਹੀਂ ਕਿਹਾ ਜਾਣ ਕਿ ਜਿਹੜੀਆਂ ਮੰਗਾਂ ਨੇ ਉਹ ਅਸੀਂ ਮੰਗ ਲੈਂਦੇ ਹਾਂ, ਅਸੀਂ ਪੂਰੀਆਂ ਕਰ ਦੇਵਾਂਗੇ ਜਦੋਂ ਸਾਡੀ ਸਰਕਾਰ ਬਣੇਗੀ? ਇਸ ਤਰੀਕੇ ਦੇ ਨਾਲ ਜੇ ਉਹ ਕਹਿੰਦੇ ਨੇ, ਫਿਰ ਤੁਸੀਂ ਸੰਤੁਸ਼ਟ ਹੋ ਜਾਓਗੇ ਇਹ ਚੀਜ਼ਾਂ ਸਾਰੀਆਂ ਨਾਲ, ਭਾਵੇਂ ਬੰਦੀ ਸਿੰਘਾਂ ਦੀ ਹੈ, ਭਾਵੇਂ ਕੋਈ ਵੀ ਮੰਗ ਹੈਗੀ?
ਦੇਖੋ, ਬਿਲਕੁਲ ਅਸੀਂ ਸੰਤੁਸ਼ਟ ਨਹੀਂ ਹੋਣਾ ਜਦੋਂ ਤੱਕ ਉਹ ਮੰਗਾਂ ਲਾਗੂ ਨਹੀਂ ਹੁੰਦੀਆਂ, ਕਿਉਂਕਿ ਸਰਕਾਰਾਂ ਦਾ ਇਹ ਆਮ ਹੁੰਦਾ ਵੀ ਮੌਕੇ ਤੇ ਕਹਿ ਦੇਣਾ ਤੁਹਾਡੀ ਮੰਗਾਂ ਮੰਨ ਲਈਆਂ ਜੀ, ਅਸੀਂ ਇਹਨਾਂ ਨੂੰ ਮੰਨ ਲੈਣਾ, ਲਾਗੂ ਕਰਨ ਦੇਣਾ, ਪਰੰਤੂ ਬਾਅਦ ਵਿੱਚ ਮੁੱਕਰ ਜਾਂਦੀਆਂ। ਕਿਉਂਕਿ ਹੁਣ ਸਾਰਿਆਂ ਨੂੰ ਇਹ ਅਹਿਸਾਸ ਹੋ ਗਿਆ ਕਿ ਇਹ ਸਰਕਾਰਾਂ ਵਾਅਦੇ ਕਰਦੀਆਂ ਤੇ ਮੁੱਕਰ ਜਾਂਦੀਆਂ। ਸਾਡੇ ਨਾਲ ਵੀ ਕੌਮੀ ਇਨਸਾਫ ਮੋਰਚੇ ਨਾਲ ਭਾਵੇਂ ਪੰਜਾਬ ਦੀ ਸਰਕਾਰ ਹੈ, ਯੂਟੀ ਦੀ ਸਰਕਾਰ ਹੈ ਜਾਂ ਸੈਂਟਰ ਸਰਕਾਰ ਦੀ ਗਵਰਨਰ ਹੈ ਨੁਮਾਇੰਦਾ ਉਹਨਾਂ ਦਾ, ਉਹ ਵੀ ਵਾਅਦੇ ਕਰਕੇ ਮੁੱਕਰਿਆ। ਇਸ ਲਈ ਮੈਂ ਸੰਘਰਸ਼ ਕਰਨ ਵਾਲੇ ਉਹਨਾਂ ਯੋਧਿਆਂ ਨੂੰ ਕਹਾਂਗਾ ਵੀ ਜਦੋਂ ਤੱਕ ਸਾਡੀਆਂ ਮੰਗਾਂ ਮੰਨ ਕੇ ਸਰਕਾਰ ਅਮਲ 'ਚ ਨਹੀਂ ਲਿਆਉਂਦੀ, ਉਦੋਂ ਤੱਕ ਇਤਬਾਰ ਨਹੀਂ ਕਰਨਾ ਚਾਹੀਦਾ।
ਠੀਕ, ਬਹੁਤ ਸ਼ੁਕਰੀਆ। ਤਾਂ ਵਿਚਾਰ ਆਪਣੇ ਸਾਂਝੇ ਕੀਤੇ ਬਾਪੂ ਜੀ ਹੋਰਾਂ ਨੇ ਕਿ ਜਿਸ ਤਰੀਕੇ ਦੇ ਨਾਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆ ਰਹੇ ਨੇ ਤੇ ਵਿਸ਼ਵਾਸ ਵੀ ਨਹੀਂ ਕੀਤਾ ਜਾ ਸਕਦਾ, ਕਿਉਂਕਿ ਸਰਕਾਰਾਂ ਛੇਤੀ ਹੀ ਮੁੱਕਰ ਜਾਂਦੀਆਂ ਨੇ ਕਹਿ ਕੇ ਕਿ ਆਹ ਚੀਜ਼ਾਂ ਅਸੀਂ ਪੂਰੀਆਂ ਕਰ ਦੇਵਾਂਗੇ, ਪਰ ਆਉਣ ਵਾਲੇ ਦਿਨਾਂ ਵਿੱਚ ਕੀ ਤਸਵੀਰ ਹੁੰਦੀ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰਿਓ। ਕੈਂਪ ਸਹਿਯੋਗ ਦੀ ਜਗਮੀਤ, ਧੰਨਵਾਦ।